ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਚੱਲੇ ਆ ਜੀ ਗੁਰਦੁਆਰਾ ਸਾਹਿਬ ਮੱਥਾ ਟੇਕਣ। ਮੱਥਾ ਟੇਕਣ ਤੋਂ ਬਾਅਦ ਆਪਾਂ ਜਾਵਾਂਗੇ ਜੀ ਰੋਪੜ ਜੀ। ਹੁਣ ਆਪਾਂ ਜਾ ਰਹੇ ਰਸਤੇ 'ਚ ਰੋਪੜ ਨੂੰ ਜੀ। ਦੇਖੋ, ਮੈਂ ਯਾਰ ਕਰਨ, ਆ ਮੁੰਡਾ ਕਰਨ ਵੀ ਸਾਡੇ ਨਾਲ ਆਇਆ ਅੱਜ। ਅੱਜ ਅਸੀਂ ਚੱਲੇ ਰੋਪੜ ਨੂੰ। ਆਪਾਂ ਪਹੁੰਚ ਗਏ ਜੀ ਨਵੀਂ ਜਗ੍ਹਾ ਤੇ। ਇੱਥੇ ਜੱਬ ਝੀਰੀ ਮਾਰ ਕੇ ਆਪਾਂ ਪਾਉਣੀ ਆ ਜੀ ਏਸੀ ਦੀਆਂ। ਆਪਾਂ ਮਾਰ ਕੇ ਝੀਰੀ ਪੂਰੇ ਪਾਣੀ ਡਰੇਨ ਪਾ ਗਏ ਜੀ। ਹੁਣ ਮਾਰ ਰਿਹਾ ਜੀ ਦੂਜੀ ਸਾਈਡ ਵੀ ਕਟਰ ਦੂਏ ਕਮਰੇ ਵਿੱਚ ਆ। ਦੇਖੋ ਹਰਮਨ ਦੜਾ ਦੜਾ, ਇਹ ਮੁੰਡਾ ਨਵਾਂ ਚੋਬਰ ਉੱਠਿਆ ਕਹਿੰਦੇ ਕਟਰ ਮਾਰਨ ਵਾਲਾ। ਆ ਲੈ, ਹਲੇ ਨਵਾਂ ਨਵਾਂ ਥੋੜਾ ਟੇਢਾ ਮਾਰੀ ਜਾਂਦਾ, ਚਲੋ ਕੋਈ ਨਾ, ਹੌਲੀ ਹੌਲੀ ਸਿੱਖ ਜੂਗਾ। ਹਰਮਨ ਮਾਰ ਰਿਹਾ ਝੀਰੀ। ਦੇਖੋ ਜੀ ਮੁੰਡੇ ਨੇ ਝੀਰੀ ਦੇਖੋ ਐਨ ਡੂੰਘੀ ਕੱਢਤੀ, ਸੱਪ ਜਿਹਾ ਬਣਾਤਾ ਐਨ ਝੀਰੀ ਦਾ। ਆਹ ਦੇਖੋ ਲਿਬੜਿਆ ਪਿਆ ਐਨ, ਨਿਆਰਾ ਆਇਆ ਪਿਆ ਬੰਨਿਆ ਮੁੰਡੇ ਨੇ। ਲੈ ਆਹ ਦੇਖੋ ਬਾਬੇ ਮਾਰਤੀ ਝੀਰੀ ਥੱਲੇ, ਦੇਖੋ ਐਨ ਉੱਪਰ ਤੱਕ। ਕਹਿੰਦਾ ਭਾਈ ਅੱਜ ਮੈਂ ਤੂੰ ਕਹਿੰਦਾ ਕਟਰ ਵੀ ਨਹੀਂ ਮਾਰਨਾ, ਝੀਰੀ ਵੀ ਮੈਂ ਮਾਰੂ, ਕਟਰ ਵੀ ਮਾਰੂ। ਅੱਜ ਮੈਂ ਕੋਈ ਝੀਰੀ ਨਹੀਂ ਮਾਰ ਰਿਹਾ, ਅੱਜ ਇਹੀ ਕਰ ਸਾਰੇ ਕੰਮ। ਆਹ ਦੇਖੋ ਜੀ ਮੁੰਡਾ ਦੜਾ ਦੜ ਕੱਢ ਰਿਹਾ ਝੀਰੀ, ਥੜ ਥੜ ਕਟਰ। ਕੋਈ ਬਾਬੇ ਉਹ ਹਰਮਨ ਨੇ ਮਾਰਤੀ ਝੀਰੀ। ਦੇਖੋ ਜੀ, ਦੇਖੋ ਮੁੰਡਾ ਐਨ ਧੂੜਾਂ ਪੱਟੀਆਂ ਆ। ਇੱਧਰ ਦਿਖਾ ਬਈ ਮੁੰਡੇ, ਆਪਣਾ ਮੂੰਹ ਦਿਖਾ ਇੱਧਰ। ਆਹ ਦੇਖੋ, ਆਹ ਮੁੰਡੇ ਨੇ ਅੱਜ ਪੂਰੇ ਧੂੜਾਂ ਪੱਟੀਆਂ ਜੀ। ਦੇਖੋ ਦੇਖੋ, ਐ ਝੀਰੀ ਝੂਰੀ ਦਾ ਕਹਿੰਦੇ ਕੜਿੱਲ ਕੱਢੇ ਮੈਂ ਮਾਰਦਾ ਥੜਾ ਥੜ ਥੋੜਾ। ਇੱਧਰ ਆਪਣੇ ਬੰਦੇ ਆ ਵੀ ਲੱਗੇ ਹੋਏ ਵਿਚਾਰੇ ਮਿਹਨਤੀ ਪੂਰੇ। ਮਨੀ ਭਾਜੀ, ਦਿਖਾਓ ਭਾਈ ਦਰਸ਼ਕਾਂ ਨੂੰ ਆਪਣਾ ਮੂੰਹ। ਐ ਦੇਖੋ ਮੁੰਡੇ ਨੇ। ਸਾਡੇ ਉਸਤਾਦ ਜੀ ਪੈਪ ਬਣਾ ਰਹੇ ਆ, ਦੇਖੋ ਆਹ ਦੇਖੋ ਪੈਪ ਵੱਢਤੀ ਆਪਾਂ ਨੇ। ਟੇਪਾਂ ਲਾਓ ਬਈ, ਇਦਾਂ ਮਿੱਟੀ ਭਰ ਜਾਣੀ। ਆ ਪੈਪਾਂ ਮਿਲਣੀਆਂ, ਬੈਂਡ ਬੁੰਡ ਮਾਰਾਂਗੇ ਹੁਣ। ਆ ਸਾਡਾ ਕਰਨ ਵੀਰ। ਆ ਮਨੀ ਭਾਜੀ ਦੇਖ ਲਾ, ਲੱਗ ਗਏ ਪੈਪ ਮਾਰਨ ਬਣਾਉਣ। ਆ ਦੇਖੋ ਮੁੰਡੇ ਨੇ ਕੜਿੱਲ ਕੱਢੇ ਪਏ, ਪਹਿਲਾਂ ਝੀਰੀ ਚ ਕੱਢਤੇ, ਹੁਣ ਟੇਪ 'ਚ। ਦੇਖੋ ਇੱਧਰ ਆ ਕਰਨ ਵੀ ਸਾਡੇ ਪਿੰਡ ਦਾ ਝੱਲੀਆਂ ਦਾ ਮੁੰਡਾ, ਤੇ ਭਾਜੀ ਦੇ ਕੋਲ ਵਿਹਲੇ ਖੜੇ ਆ। ਇੱਧਰ ਮੁੰਡੇ ਨੇ ਕੰਮ ਖਿੱਚਿਆ ਹੋਇਆ ਕਹਿੰਦੇ।
ਸਪੈਸ਼ਲ ਬਣਾ ਟੋਪਾ ਜਿਹਾ ਵਧੀਆ ਲੱਗੂਗਾ।
ਆਹ ਦੇਖੋ ਆਪਾਂ ਬਣਾ ਰਹੇ, ਟੇਪ ਟੂਪ ਮਾਰ ਕੇ ਕਰਤੀ ਪੈਪ ਓਕੇ ਜੀ। ਆਹ ਸਾਡੇ ਉਸਤਾਦ ਜੀ ਦੇਖ ਲਓ ਵਿਹਲੇ ਖੜੇ, ਸਾਨੂੰ ਕੰਮ ਨਹੀਂ ਕਰਨ ਦਿੰਦੇ ਜੀ, ਤੰਗ ਕਰੀ ਜਾਂਦੇ ਗਰੀਬਾਂ ਨੂੰ ਇਹ।
ਭਾਈ ਭਾਈ ਚਲੋ ਚੱਲ।
ਇੱਕ ਮਿੰਟ ਦੇ ਕਲੱਪ ਲਾਇਆ ਦਵਾਂ।
ਮੈਂ ਵੀ ਰਾਹੁਲ, ਇਹ ਵੀ ਵੀ ਬਾਈ।
ਹਾਂ, ਇਹ ਸਿਲੰਡਰ ਨਾਲ। ਹਾਂ, ਤੇਰੀ ਆ।
ਨੀਲੀਆਂ ਹੁੰਦੀਆਂ। ਸਾਡੇ ਗਾਂਧੀ।
ਭਾਈ ਆਪਾਂ ਲੁੱਕ ਕਰਤੀ ਭਾਈ ਫਿੱਟ ਸਾਰੀ, ਦੇਖੋ ਪਾਈਪਾਂ ਪ੍ਰੋਪਰ ਤਰੀਕੇ ਨਾਲ ਕਲੰਪ ਕਲੁੰਪ ਲਾ ਕੇ ਆਪਾਂ ਕਰਤਾ ਕੰਮ ਓਕੇ ਭਾਈ ਦਾ। ਆਪਾਂ ਦੇਖੋ, ਆਪਾਂ ਪਾਈਪ ਪਾਤੀ ਜੀ, ਦੇਖੋ ਸੀਲਿੰਗ ਵਿੱਚ ਵੀ, ਮਤਲਬ ਕੰਧ ਵੀ ਹੋਰ ਨਾ ਹੋਣ ਕਰਕੇ ਝੀਰੀ ਮਾਰ ਕੇ ਆਪਾਂ ਪਾਤੀ ਜੀ, ਸੈੱਟ ਕਰਤੀ। ਡਰੇਨ ਆਪਾਂ ਡੱਬੀ ਵੀ ਨਾਲ ਆਪਾਂ ਦੇਤੀ ਵੀ ਤਾਂ ਕਰਕੇ ਜੀ ਕੱਲ੍ਹ ਨੂੰ ਡੱਬੀ ਨੀਵੀਂ ਨਾ ਹੋਵੇ, ਤਾਰ ਪਾਉਣੀ ਸੌਖੀ ਰਹੇ ਜੀ। ਇੱਥੇ ਵੀ ਆਪਣਾ ਏਸੀ, ਆਹ ਦੇਖੋ, ਏਸੀ ਦੀ ਪਾਈਪ ਵੀ ਆਪਾਂ ਪਾਤੀ। ਇਹ ਡਰਾਇੰਗ ਰੂਮ ਹੈ ਇਹਨਾਂ ਦਾ। ਇਹ ਥੋੜ੍ਹਾ ਏਸੀ ਡਾਊਨ ਲਾਉਣਾ ਚਾਹੀਦਾ ਕਿਉਂਕਿ ਇਹਨਾਂ ਦੀ ਸੀਲਿੰਗ ਡਾਊਨ ਹੁੰਦੀ ਹੁੰਦੀ ਹੈ ਡਰਾਇੰਗ ਰੂਮ ਦੀ ਹਮੇਸ਼ਾ। ਆਪਾਂ ਇਹ ਟੋਟਲ ਚਾਰ ਏਸੀ ਲਗਾਏ ਆ ਜੀ। ਆਹ ਦੇਖੋ, ਉਰੇ ਵੀ ਆਪਾਂ ਪਾਈਪ ਪਾਈ ਹੈ। ਧੰਨਵਾਦ ਜੀ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਜੀ।